ਮੈਂ ਵੀ ਸਕੂਲ ਜਾਊਂਗਾ, ਮੈਂ ਵੀ ਸਕੂਲ ਜਾਊਂਗਾ, ਮੈਂ ਵੀ ਸਕੂਲ ਜਾਊਂਗਾ, ਮੈਂ ਵੀ ਸਕੂਲ ਜਾਊਂਗਾ। ਜਾ ਬਾਪੂ ਦਾ ਘਰੇ ਹੈ ਨੀਗਾ, ਕੱਲੇ ਨੇ ਖੱਪ ਮਾਰ ਗਿਆ ਬਾਗਰੀ ਸਕੂਲ। ਮੈਂ ਵੀ ਸਕੂਲ
ਉਹ ਕਿੱਥੇ ਹੋ ਪੁੱਤ ਓਏ? ਉਹ ਬਾਪੂ ਆ ਗਿਆ ਬਈ, ਬਾਪੂ ਆ ਗਿਆ, ਬਾਪੂ ਆ ਗਿਆ, ਬਾਪੂ ਆ ਗਿਆ। ਓਏ ਇੱਥੇ ਭੱਜ ਕੇ ਮੇਰੇ ਕੋਲ। ਉਹ ਤੂੰ ਵੀ ਇੱਥੇ ਆ, ਇੱਥੇ ਆ। ਓਏ ਗੱਲ ਸੁਣ ਓਏ, ਉਹ ਢਿੱਡੇ ਜੱਟ ਨੇ ਇੰਨਾ ਖੱਪ ਪਾਇਆ ਹੋਇਆ, ਉਹ ਤੇਰੀ ਬਾਜਾਂ ਬਾਹਰ ਗਲੀ ਤੱਕ ਆ ਰਹੀਆਂ ਨੇ। ਉਹ ਕੀ ਮੰਗਾਇਆ ਸੀ ਤੂੰ?
ਰੇਜਲ।
ਓਏ ਪੁੱਤ, ਮੈਨੂੰ ਉੱਚਾ ਸੁਣਦਾ, ਉੱਚਾ ਬੋਲ, ਉੱਚਾ।
ਬਾਪੂ, ਬਾਪੂ।
ਹਾਂ।
ਰੇਜਲ।
ਹਾਂ।
ਸ਼ਾਰਪਨਰ, ਜਮੈਟਰੀ ਬਾਕਸ, ਕਿਤਾਬਾਂ।
ਉਹ ਪੁੱਤ, ਐਨਾ ਉੱਚਾ ਬੋਲੇਗਾ ਮੇਰਾ ਕੰਨ ਦਾ ਪਰਦਾ ਪਾੜ ਜੂ। ਉਹ ਤੇਰੇ ਵਾਸਤੇ ਨਾ ਮੈਂ ਸਾਰਾ ਕੁਝ ਲੈ ਕੇ ਆਇਆ ਅੱਜ, ਸਕੂਲ ਦਾ ਸਮਾਨ, ਫੂਟਾ, ਜਮੈਟਰੀ, ਕਿਤਾਬਾਂ, ਵਰਦੀਆਂ, ਪੁੱਤ ਤੇਰਾ ਸਾਰਾ ਸਮਾਨ ਲੈ ਕੇ ਆਇਆ। ਉਹ ਗੱਲ ਸੁਣੋ ਵੀ ਆਪਾਂ ਇਹ ਬੱਚਿਆਂ ਨੂੰ ਦੱਸ ਦਈਏ ਵੀ ਆਪਾਂ ਹੈਗੇ ਕੌਣ ਆ। ਮੈਂ ਥੋੜੀ ਜਾਣ ਪਛਾਣ ਕਰਾਉਂਦਾ। ਹਾਂ ਬਈ, ਬਈ ਮੈਂ ਹੈਗਾ ਇੱਕ ਗਰੀਬ ਕਿਸਾਨ ਤੇ ਸਾਡਾ ਵੱਡਾ ਪੁੱਤ ਆਇਆ। ਪੁੱਤ, ਤੇਰੀ ਜਾਣ ਪਛਾਣ ਕਰਾਉਂਦਾ। ਇਹ ਸਾਡਾ ਪੁੱਤ ਬਈ ਰਾਜੂ ਤੇ ਸਾਡਾ ਛੋਟਾ ਪੁੱਤ, ਅਸੀਂ ਨੂੰ ਬੜੇ ਲਾਡਾਂ ਪਿਆਰਾਂ ਦੇ ਨਾਲ ਪਾਲਿਆ ਬਈ ਤੇ ਬੜੇ ਪਿਆਰ ਦੇ ਨਾਲ ਇਹਦਾ ਮੈਂ ਨਾਮ ਰੱਖਿਆ ਹੈ ਲੱਲੂ, ਲੱਲੂ ਪ੍ਰਸਾਦ। ਆਹੋ ਬਈ, ਇਹ ਲੱਲੂ ਪ੍ਰਸਾਦ ਸਾਡਾ ਛੋਟਾ ਪੁੱਤ ਹੈ ਵੀ ਅਸੀਂ ਬੜੇ ਲਾਡਾਂ ਪਿਆਰਾਂ ਨਾਲ ਪਾਲਿਆ। ਤੇ ਕਹਿੰਦਾ ਬਾਪੂ, ਬਾਪੂ, ਕਹਿੰਦਾ ਮੈਂ ਸਕੂਲ ਜਾਣਾ ਹੈ, ਪੜ੍ਹ ਲਿਖ ਕੇ ਦੇਸ਼ ਦਾ ਨਾਮ ਰੋਸ਼ਨ ਕਰਨਾ ਹੈ, ਆਪਣੇ ਸੁਪਨੇ ਪੂਰੇ ਕਰਨੇ ਨੇ। ਉਹ ਪੁੱਤ, ਤੂੰ ਸਕੂਲ ਜਾਏਂਗਾ ਕੱਲ? ਪੜ੍ਹ ਲਿਖ ਕੇ ਦੇਸ਼ ਦਾ ਨਾਮ ਰੋਸ਼ਨ ਕਰੇਂਗਾ ਓਏ, ਆਪਣੇ ਸੁਪਨੇ ਪੂਰੇ ਕਰੇਂਗਾ? ਉਹ ਸੱਚ, ਬਾਪੂ ਦਾ ਨਾਮ ਰੋਸ਼ਨ?
ਹਾਂ ਬਾਪੂ।
ਪੱਕਾ?
ਹਾਂ ਬਾਪੂ।
ਝੂਠ ਤਾਂ ਨਹੀਂ ਬੋਲਦਾ?
ਨਾ ਬਾਪੂ।
ਉਹ ਤੁਹਾਨੂੰ ਨਾ ਪੁੱਤ ਮੈਂ ਇੱਕ ਗੱਲ ਹੋਰ ਦੱਸਦਾ ਰਾਜੂ ਓਏ, ਮੈਂ ਨਾ ਬਈ ਜਾਂਦੇ ਜਾਂਦੇ ਸਰਕਾਰੀ ਸਕੂਲ ਦੇ ਵਿੱਚ ਜਾ ਕੇ ਆਇਆ। ਉੱਥੇ ਜਾ ਕੇ ਨਾ ਮੈਂ ਪਤਾ ਕੀ ਦੇਖਿਆ ਬਈ? ਉੱਥੇ ਜਦ ਮੈਂ ਸਰਕਾਰ ਚਲ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਕਰਾਵਾਂਗੇ, ਮੈਂ ਜਾ ਕੇ ਦੇਖਦਾ ਵੀ ਸਰਕਾਰੀ ਸਕੂਲ ਕਿਸ ਤਰ੍ਹਾਂ ਦੇ ਹੁੰਦੇ ਨੇ। ਜਦ ਪੁੱਤ ਮੈਂ ਉੱਥੇ ਗਿਆ, ਉੱਥੇ ਐਂਟਰੀ ਕੀਤੀ ਬਈ, ਐਨੀ ਸੋਹਣੀ ਬਿਲਡਿੰਗ ਬਣੀ ਹੋਈ, ਐਨੇ ਸੋਹਣੇ ਪੇਂਟਿੰਗ ਕੀਤੀ ਹੋਈ ਹੈ, ਬੱਚਿਆਂ ਦੀ ਕਿਤਾਬਾਂ ਦੀ ਪੇਂਟਿੰਗ, ਰਾਸ਼ਟਰੀ ਚਿੰਨ੍ਹ, ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ, ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਵੀ ਉਹਨਾਂ ਨੂੰ ਦੇਖ ਕੇ ਨਾ ਮੇਰਾ ਦਿਲ ਖੁਸ਼ ਹੋ ਗਿਆ। ਫਿਰ ਮੈਂ ਜ਼ਿਆਦੇ ਹੋਰ ਅੰਦਰ ਗਿਆ, ਉੱਥੇ ਜਾ ਕੇ ਮੈਂ ਕੀ ਦੇਖਦਾ ਕਿ ਵਾਟਰ ਕੂਲਰ ਲੱਗਿਆ ਹੋਇਆ ਹੈ ਤੇ ਬਈ ਇੰਨੀ ਸੋਹਣੀ ਬਾਗਬਾਨੀ, ਫੁੱਲ ਬਗੀਚੇ ਲੱਗੇ ਹੋਏ। ਤੇ ਪੁੱਤ ਮੈਂ ਫਿਰ ਨਾ ਉੱਥੇ ਟੀਚਰਾਂ ਨੂੰ ਮਿਲਿਆ ਤੇ ਟੀਚਰਾਂ ਨੇ ਨਾ ਇੰਨਾ ਮੈਨੂੰ ਪਿਆਰ ਆਦਰ ਸਤਿਕਾਰ ਨਾਲ ਬੁਲਾਇਆ ਤੇ ਕਹਿੰਦੇ, ਅੰਕਲ ਜੀ, ਅੱਜ ਤੁਹਾਨੂੰ ਸਾਡਾ ਸਕੂਲ ਦਿਖਾਉਂਦੇ ਆ। ਉਹਨਾਂ ਨੇ ਦਿਖਾਇਆ ਤੇ ਮੈਂ ਕੀ ਦੇਖਦਾ ਕਿ ਬੇਟਾ ਹਰ ਕਮਰੇ ਦੇ ਅੰਦਰ ਪ੍ਰੋਜੈਕਟਰ ਲੱਗੇ ਹੋਏ, ਕੰਪਿਊਟਰ, ਐਲ ਸੀ ਡੀ। ਤੇ ਪੁੱਤ ਇੱਕ ਚੀਜ਼ ਮੈਂ ਹੋਰ ਦੇਖੀ ਕਿ ਅੱਜ ਕੱਲ੍ਹ ਕਹਿੰਦੇ ਸਕੂਲਾਂ ਦੇ ਵਿੱਚ ਕੈਮਰੇ ਵੀ ਲਗਾਤੇ ਤੇ ਉਹ ਦੇਖ ਕੇ ਬਈ ਮੇਰਾ ਬੜਾ ਦਿਲ ਖੁਸ਼ ਹੋਇਆ। ਬਿਲਕੁਲ ਮੈਨੂੰ ਐ ਨਹੀਂ ਲੱਗਦਾ ਵੀ ਜਿਵੇਂ ਮੈਂ ਸਰਕਾਰੀ ਸਕੂਲ 'ਚ ਆ ਗਿਆ, ਐ ਲੱਗਦਾ ਸੀ ਕਿਤੇ ਮੈਂ ਪ੍ਰਾਈਵੇਟ ਸਕੂਲ 'ਚ ਐਂਟਰੀ ਕਰਤੀ, ਕਿਉਂਕਿ ਉਹ ਬਾਹਰ ਸੋਹਣੇ ਹੁੰਦੇ ਨੇ ਪਰ ਅੰਦਰੋਂ ਬਹੁਤ ਔਖਾ ਹੁੰਦਾ ਹੈ, ਹੈਨਾ? ਤੇ ਫਿਰ ਮੈਂ ਇੱਕ ਗੱਲ ਹੋਰ ਪੁੱਛੀ ਵੀ ਮੈਥੇ ਮਾਰੀ ਟੀਚਰ ਜੀ, ਸਾਡਾ ਬੱਚਿਆਂ ਦਾ ਦਾਖਲਾ ਕਿੰਨਾ ਲੱਗੂਗਾ, ਫੀਸ ਕਿੰਨੀ ਹੈ? ਤੇ ਉਹਨਾਂ ਨੇ ਪਤਾ ਕੀ ਦੱਸਿਆ ਰਾਜੂ? ਕਹਿੰਦੇ ਅੰਕਲ ਜੀ, ਇੱਥੇ ਕੋਈ ਫੀਸ ਨਹੀਂ, ਪੰਜਵੀਂ ਤੱਕ ਅੱਠਵੀਂ ਤੱਕ ਬੱਚਿਆਂ ਦੀ ਕਿਤਾਬਾਂ ਫ੍ਰੀ, ਦਾਖਲਾ ਫ੍ਰੀ, ਤੇ ਪੁੱਤ ਸਾਰਾ ਕੁਝ ਫ੍ਰੀ ਮਿਲਦਾ ਉੱਥੇ। ਨਾਲੇ ਕਹਿੰਦੇ ਵੀ ਵਜ਼ੀਫਾ ਵੀ ਮਿਲਿਆ ਕਰੂਗਾ। ਹਾਂ ਵੀ ਐਨੇ ਸੂਝਵਾਨ ਟੀਚਰ, ਪੜ੍ਹੇ ਲਿਖੇ ਟੀਚਰ ਨੇ ਉੱਥੇ, ਤੇ ਬੜੇ ਪਿਆਰ ਨਾਲ ਧਿਆਨਪੂਰਵਕ ਉਹਨੇ ਸਾਰੀ ਗੱਲਾਂ ਮੈਨੂੰ ਸਮਝਾਈਆਂ। ਤੇ ਇੱਕ ਚੀਜ਼ ਹੋਰ ਮੈਂ ਨੋਟ ਕੀਤੀ, ਕਹਿੰਦੇ ਅੰਕਲ ਜੀ, ਇੱਥੇ ਬੱਚਿਆਂ ਨੂੰ ਖਾਣ ਵਾਸਤੇ ਤਰ੍ਹਾਂ ਤਰ੍ਹਾਂ ਦਾ ਅ, ਪੌਸ਼ਟਿਕ ਖੁਰਾਕ ਮਿਲਦੀ ਹੈ, ਆਪਾਂ ਮਿਡ ਡੇ ਮੀਲ ਮਿਲਦਾ ਹੈ, ਕਦੀ ਕੜੀ ਚੌਲ, ਕਦੀ ਖੀਰ, ਕਦੀ ਦਾਲ ਰੋਟੀ। ਤੇ ਬਈ ਮੈਂ ਸੋਚ ਲਿਆ ਰਾਜੂ ਵੀ ਫੇਰ ਵੀ ਮੈਂ ਸੋਚਿਆ ਮੈਂ ਆਪਣੇ ਲੱਲੂ ਪੁੱਤ ਦਾ ਸਰਕਾਰੀ ਸਕੂਲ ਦੇ ਵਿੱਚ ਹੀ ਦਾਖਲਾ ਕਰਾਉਣਾ ਹੈ। ਫਿਰ ਮੈਂ ਪ੍ਰਾਈਵੇਟ ਸਕੂਲ 'ਚ ਵੀ ਗਿਆ, ਉੱਥੇ ਜਾ ਕੇ ਮੈਂ ਕੀ ਦੇਖਿਆ ਕਿ ਫੀਸਾਂ ਇੰਨੀ ਮਹਿੰਗੀਆਂ, ਦਾਖਲੇ ਇੰਨੇ ਮਹਿੰਗੇ। ਮੈਂ ਵੀ ਮੈਂ ਲੱਗਿਆ ਵੀ ਨਹੀਂ, ਸਰਕਾਰੀ ਸਕੂਲ ਠੀਕ ਹੈ, ਉੱਥੇ ਹੀ ਆਪਾਂ ਦਾਖਲਾ ਕਰਾਵਾਂਗੇ, ਠੀਕ ਹੈ। ਉਹ ਰਾਜੂ, ਕੱਲ ਆਪਾਂ ਇਹਦੇ ਆਪਣੇ ਪੁੱਤ ਦਾ ਸਰਕਾਰੀ ਸਕੂਲ ਦੇ ਵਿੱਚ ਹੀ ਦਾਖਲਾ ਕਰਾਵਾਂਗੇ, ਠੀਕ ਹੈ। ਉਹ ਚੱਲ ਪੁੱਤ ਐ ਕਰੋ, ਗੱਲਾਂ ਹੋ ਗਈਆਂ ਹੁਣ ਬਹੁਤ, ਹੁਣ ਨਾ ਰਾਤ ਹੋ ਗਈ, ਉਹ ਤੁਸੀਂ ਦੋਨੋਂ ਪੈ ਜਾਓ। ਰਾਜੂ, ਕੱਲ੍ਹ ਦਾ ਆਪਾਂ ਦਾਖਲਾ ਕਰਾ ਕੇ ਆਵਾਂਗੇ ਸਰਕਾਰੀ ਸਕੂਲ ਦੇ ਅੰਦਰ, ਉਹ ਤੇ ਛੱਡ ਕੇ ਆਵਾਂਗੇ ਇਹਨੂੰ, ਠੀਕ ਹੈ। ਉਹ ਲੱਲੂ ਪੁੱਤ ਐ ਕਰ, ਰਾਤ ਬਹੁਤ ਹੋ ਗਈ, ਆ ਜਾ ਤੂੰ ਇੱਥੇ ਹੀ ਪੈ ਜਾ। ਓਏ ਲੈ ਰਾਜੂ ਦਾ ਬੈਗ ਫੜ ਪੁੱਤ, ਆਪਾਂ ਵੀ ਸੌਂਦੇ ਆ, ਰਾਤ ਬਹੁਤ ਹੋ ਗਈ। ਚੱਲ ਪਿੱਛੇ ਆਪਾਂ ਵੀ, ਚੱਲ ਆਪਾਂ ਵੀ ਸੌਂਦੇ ਆ। ਲੈ ਲੂ ਓਏ, ਆ ਫੜ ਲੈ ਮਾਈਕ, ਸੋ ਜਾ, ਸ਼ਰਾਰਤ ਨਾ ਕਰੀ, ਸੋ ਜਾ। ਚੱਲ ਆਪਾਂ ਵੀ ਸੌਂਦੇ ਆ। ਰਾਜੂ ਆਇਓ।
ਬਾਪੂ, ਬਾਪੂ।
ਉਹ ਆ ਜਾ ਰਾਜੂ, ਕੀ ਹੋ ਗਿਆ? ਦੇਖਦੇ ਆ ਉਹਨੂੰ।
ਬਾਪੂ, ਮੈਨੂੰ ਕੁਝ ਦਿਖ ਨਹੀਂ ਰਿਹਾ।
ਉਹ ਕੀ ਹੋ ਗਿਆ ਅੱਧੀ ਰਾਤ ਨੂੰ ਤੈਨੂੰ?
ਬਾਪੂ, ਕੁਝ ਦਿਖ ਨਹੀਂ ਰਿਹਾ ਮੈਨੂੰ।
ਉਹ ਖੜਾ ਹੋ। ਉਹ ਅੱਧੀ ਰਾਤ ਨੂੰ ਤੈਨੂੰ ਕੀ ਬਿਮਾਰੀ ਪੈ ਜਾਂਦੀ ਹੈ ਕਿੱਡੇ ਜੇ ਓਏ? ਸਾਨੂੰ ਸੌਣ ਦੇ ਦਿਆ ਕਰ। ਹੈ, ਕੀ ਹੋ ਗਿਆ?
ਬਾਪੂ, ਕੁਝ ਦਿਖ ਨਹੀਂ ਰਿਹਾ।
ਦਿਖ ਨਹੀਂ ਰਿਹਾ? ਆ ਕਿੰਨੀ ਉਂਗਲੀ ਵਾਲੇ ਪਹਿਲਾਂ ਮੈਨੂੰ ਦੱਸ।
ਪਤਾ ਨਹੀਂ ਲੱਗ ਰਿਹਾ ਬਾਪੂ।
ਇਹ ਪੁੱਤ, ਪੰਜ ਉਂਗਲ ਦਾ ਥੱਪੜ ਆ ਜਾਂ ਤੇਰੇ ਪੈ ਗਿਆ, ਤੈਨੂੰ ਸਾਰਾ ਕੁਝ ਦਿਖਣ ਲੱਗ ਜੂ। ਉਹ ਕਿਉਂ ਨਾ ਟੱਕੀ ਕਰਦਾ ਸਕੂਲਾਂ ਜਾਣ ਦੀ ਮਾਰੀ? ਸੱਚੀ ਦਿਖ ਰਿਹਾ?
ਹਾਂ ਬਾਪੂ, ਸੱਚੀ ਨਹੀਂ ਦਿਖ ਰਿਹਾ।
ਉਹ ਰਾਜੂ, ਆਪਾਂ ਕੀ ਕਰੀਏ ਹੁਣ ਮੁੰਡੇ ਦਾ?
ਮੈਂ ਕਹਿੰਦੀ ਨੂੰ ਡਾਕਟਰ ਕੋਲ ਲੈ ਕੇ ਜਾਂਦੇ ਆ।
ਉਹ ਇੱਕ ਤਾਂ ਮੈਨੂੰ ਉੱਚਾ ਸੁਣਦਾ, ਉੱਚੇ ਸੁਣਨ ਦੀ ਬਿਮਾਰੀ ਆ, ਉੱਚਾ ਬੋਲ।
ਮੈਂ ਕਹਿੰਦੀ ਨੂੰ ਡਾਕਟਰ ਕੋਲ ਲੈ ਕੇ ਜਾਂਦੇ ਆ।
ਅੱਛਾ, ਡਾਕਟਰ ਕੋਲ, ਡਾਕਟਰ ਕੋਲ ਚੱਲ, ਇਹਨੂੰ ਫੜ, ਡਾਕਟਰ ਕੋਲ ਲੈ ਕੇ ਚੱਲਦੇ ਆ। ਪਰ ਚੱਲ ਡਾਕਟਰ ਕੋਲ ਲੈ ਕੇ ਚੱਲਦੇ ਆ, ਬੜਾ ਸਾਨੂੰ ਦੁਖੀ ਕਰ ਲਿਆ ਮੁੰਡੇ ਨੇ। ਕੀ ਕਰੀ, ਡਾਕਟਰ ਕੋਲ ਲੈ ਕੇ ਚੱਲਦੇ ਆ। ਯਾਰ ਰਾਜੂ ਨੂੰ ਡਾਕਟਰ ਕੋਲ ਫੜ ਕੇ ਲਿਆ, ਲਿਆ ਇੱਥੇ ਲਿਆ। ਆ ਡਾਕਟਰ ਸਾਹਿਬ।
ਹਾਂ ਭਾਈ, ਕਿਵੇਂ ਹੋ- ਕਿਵੇਂ ਆਏ?
ਉਹ ਕਰਿਓ ਜੀ।
ਹਾਂ ਹਾਂ, ਕਰੀਆਂ ਭਾਈ, ਕਰੀਆਂ।
ਇਹ ਸਾਡੇ ਜੀ ਲੱਲੂ ਪੁੱਤ ਦਾ ਟੈਸਟ ਕਰੋ ਜੀ।
ਕੀ ਗੱਲ ਹੋ ਗਈ ਇਹਨੂੰ ਭਾਈ?
ਇਹ ਕਹਿੰਦਾ ਮੈਨੂੰ ਕੁਝ ਦਿਖਦਾ ਨਹੀਂ ਪਿਆ ਜੀ।
ਕੋਈ ਦੇਖ ਨਹੀਂ ਰਿਹਾ ਕੁਝ?
ਨਾ ਜੀ।
ਇਹ ਟੈਸਟ ਕਰ ਲੈਣੇ, ਰਿਪੋਰਟਾਂ ਕਰ ਲੈਣੇ, ਦੇਖਦੇ ਆ ਕੀ ਗੱਲ ਹੋਈ ਆ ਇਹਨੂੰ ਭਾਈ ਫਿਰ।
ਸਾਨੂੰ ਟੈਸਟ ਕਰਕੇ ਰਿਪੋਰਟ ਕਰਕੇ ਦੱਸੋ ਜੀ। ਇਹਨੂੰ ਅਸੀਂ ਕੱਲ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਕਰਾਉਣਾ ਹੈ, ਇਹਨੂੰ ਪੜ੍ਹਾਉਣਾ ਲਿਖਾਉਣਾ ਹੈ, ਪੜ੍ਹਾ ਲਿਖਾ ਕੇ ਵੱਡਾ ਅਫਸਰ ਬਣਾਉਣਾ ਜੀ।
ਹਾਂ, ਦੱਸ ਦਿਓ। ਕੋਈ ਗੱਲ ਨਹੀਂ, ਟੈਸਟ ਕਰ ਲੈਣੇ, ਰਿਪੋਰਟਾਂ ਕਰ ਲੈਣੇ, ਦੇਖ ਲੈਣੇ ਵੀ ਕੀ ਗੱਲ ਹੋਈ ਆ ਭਾਈ।
ਅਸਲ ਟੈਸਟ ਕਰਕੇ ਰਿਪੋਰਟ ਕਰਕੇ ਵਧੀਆ ਦਵਾਈ ਦੇ ਦਿਓ ਸਾਡੇ ਮੁੰਡੇ ਨੂੰ।
ਹਾਂ, ਕੋਈ ਗੱਲ ਨਹੀਂ ਭਾਈ, ਦੇਖ ਲੈਂਦੇ ਆਪਾਂ।
ਹਾਂ ਚੱਲ ਉਹਨੂੰ ਪੁੱਤ ਭੱਜ ਜਾ, ਡਾਕਟਰ ਟੈਸਟ ਟੁਸਟ ਕਰਵਾਏ, ਟੀਕੇ ਲਵਾ ਲਿਆ, ਜਾ ਜਾ। ਉਹ ਰਾਜੂ, ਤੂੰ ਇੱਥੇ ਹੀ ਖੜ ਜਾ ਓਏ, ਇਹ ਟੀਕੇ ਬਹੁਤ ਵੱਡੇ ਲਾਉਂਦੇ ਨੇ, ਆਪਾਂ ਡਰ ਜਾਂਗੇ, ਤੂੰ ਇੱਥੇ ਹੀ ਖੜ ਜਾ ਮੇਰੇ ਕੋਲ।
ਵੀ ਇਹ ਮੁੰਡੇ ਨੇ ਨਾ ਸਾਨੂੰ ਬੜਾ ਦੁਖੀ ਕਰ ਲਿਆ। ਇੱਕ ਦਿਨ ਅੱਧੀ ਰਾਤ ਨੂੰ ਸਾਨੂੰ ਪਤਾ ਕੀ ਕਹਿੰਦਾ? ਬਹੁਤ ਸ਼ਰਾਰਤ ਕਰਦਾ। ਕਹਿੰਦਾ, ਬਾਪੂ ਬਾਪੂ, ਕਹਿੰਦਾ ਭੱਜ ਗਿਆ, ਭੱਜ ਗਿਆ, ਭੱਜ ਗਿਆ। ਮੈਂ, ਪੁੱਤ ਹੋ ਕੀ ਗਿਆ, ਦੱਸ ਤਾਂ ਦੇ, ਕਾਹਤੋਂ ਖੱਪ ਪਾਇਆ ਹੋਇਆ? ਕਹਿੰਦਾ, ਬਾਪੂ ਪੁੱਛਣਾ, ਕਹਿੰਦਾ ਛੇਤੀ ਆ ਜਾ, ਛੇਤੀ ਆ ਜਾ, ਛੇਤੀ ਆ ਜਾ। ਰਾਜੂ ਤੇ ਮੈਂ ਵੀ ਭੱਜੇ ਭੱਜੇ ਗਏ। ਮੈਂ ਵੀ ਕੀ ਹੋ ਗਿਆ? ਕਹਿੰਦਾ, ਬਾਪੂ ਪੁੱਛਣਾ, ਕਹਿੰਦਾ ਮੈਂ ਇੱਕ ਸੁਪਨਾ ਦੇਖਿਆ। ਮੈਂ, ਅੱਛਾ। ਮੈਂ ਵੀ ਕੀ ਦੇਖਿਆ? ਕਹਿੰਦਾ, ਬਾਪੂ ਸੁਪਨੇ ਦੇ ਵਿੱਚ ਨਾ ਮੈਂ ਬਰਗਰ ਪੀਜ਼ਾ ਖਾ ਰਿਹਾ। ਦੱਸ, ਸੁਪਨੇ ਵੀ ਬਰਗਰ ਪੀਜ਼ੇ ਦੇ ਹੁੰਦੇ ਨੇ। ਫਿਰ ਮੈਂ ਸਮਝਾਇਆ ਕਿ ਪੁੱਤ, ਬਰਗਰ ਪੀਜ਼ੇ ਖਾਣ ਨਾਲ, ਫਾਸਟ ਫੂਡ ਖਾਣ ਨਾਲ ਆਪਣੀ ਸਿਹਤ ਖਰਾਬ ਹੁੰਦੀ ਹੈ। ਤੂੰ ਰੋਟੀ ਸਬਜ਼ੀ ਖਾਇਆ ਕਰ, ਵਧੀਆ ਖੁਰਾਕਾਂ ਖਾਇਆ ਕਰ, ਦਾਲਾਂ ਖਾਇਆ ਕਰ। ਫਿਰ ਇਹ ਸੁਣਦੇ ਨਹੀਂ ਅੱਜ ਕੱਲ੍ਹ ਦੇ ਬੱਚੇ, ਸਾਰੀ ਫਾਸਟ ਫੂਡ ਖਾਂਦੇ ਰਹਿਣਗੇ। ਦੱਸ, ਇਹਨੂੰ ਸੁਪਨੇ ਵੀ ਕੁਲਚੇ ਦੇ ਹੁੰਦੇ ਨੇ। ਦੱਸ ਕੀ ਕਰੀਏ ਮੁੰਡੇ ਦਾ? ਹਾਂਜੀ ਡਾਕਟਰ ਸਾਹਿਬ, ਟੈਸਟ ਹੋ ਗਿਆ ਜੀ। ਉਹ ਰਾਜੂ ਉੱਧਰ ਜਾ ਕੇ ਫੜ ਲੈ, ਟੱਕਰ ਮਾਰ ਦੂਗਾ, ਅੰਨਾ ਹੋ ਚੁੱਕਿਆ, ਫੜ ਲੈ, ਫੜ ਲੈ। ਆਓ। ਹਾਂਜੀ, ਹੋ ਗਿਆ ਟੈਸਟ ਜੀ।
ਟੈਸਟ ਹੋ ਗਏ ਭਾਈ, ਇਹਦੀ ਰਿਪੋਰਟਾਂ ਕਰ ਲਈਆਂ ਭਾਈ।
ਕੀ ਆਇਆ ਰਿਪੋਰਟ ਜੀ?
ਥੋੜੀ ਜਿਹੀ ਅੱਖਾਂ 'ਚ ਇਹਦੇ ਪ੍ਰੋਬਲਮ ਆ ਗਈ ਭਾਈ।
ਅੱਖਾਂ 'ਚ ਪ੍ਰੋਬਲਮ ਆ ਗਈ?
ਹਾਂ ਭਾਈ।
ਉਹ ਕਿਵੇਂ ਜੀ?
ਇਹ ਜ਼ਿਆਦਾ ਇਹਦੇ ਮੋਬਾਈਲ ਦੇਖਣ ਦੇ ਕਾਰਨ ਆਈ ਹੋਈ ਹੈ ਭਾਈ ਇਹਦੇ।
ਹੈਂ?
ਜ਼ਿਆਦਾ ਇਹਦਾ ਮੋਬਾਈਲ ਦੇਖਣ ਦੇ ਕਾਰਨ ਆਈ ਹੋਈ ਹੈ।
ਜ਼ਿਆਦਾ ਮੋਬਾਈਲ ਦੇਖਣ ਕਰਕੇ ਅੱਖਾਂ ਖਰਾਬ ਕਰ ਲਈਆਂ। ਉਹ ਟਿੱਡੇ ਜਿਹਾ, ਤੂੰ ਮੋਬਾਈਲ ਦੇਖਦਾ ਓਏ, ਹੈ? ਉਹ ਤਾਈ ਤੁਹਾਨੂੰ ਰੋਕਦੇ ਆ ਬੱਚਿਆਂ ਨੂੰ ਕਿ ਫੋਨਾਂ ਤੇ ਗੇਮਾਂ ਨਾ ਖੇਡਿਆ ਕਰੋ, ਮੋਬਾਈਲ ਨਾ ਦੇਖਿਆ ਕਰੋ। ਆਹ ਦੇਖੋ, ਮੋਬਾਈਲ ਦੇਖਣ ਕਰਕੇ ਅੱਖਾਂ ਖਰਾਬ ਕਰ ਲਈਆਂ। ਦੱਸ ਕੀ ਕਰੀਏ ਇਸ ਮੁੰਡੇ ਦਾ? ਇਹ ਡਾਕਟਰ ਸਾਹਿਬ, ਇਹ ਠੀਕ ਤਾਂ ਹੋ ਜਾਊਗਾ ਜੀ?
ਹਾਂ, ਠੀਕ ਆ, ਹੋ ਜਾਊ ਭਾਈ, ਇਹਦਾ ਆਪਰੇਸ਼ਨ ਕਰਨਾ ਪੈਣਾ ਹੈ।
ਆਪਰੇਸ਼ਨ ਕਰਨਾ ਪੈਣਾ? ਉਹ ਟਿੱਡੇ ਜਿਹਾ, ਤੇਰਾ ਹੁਣ ਆਪਰੇਸ਼ਨ ਹੋਊਗਾ ਓਏ। ਤਾਂ ਤੁਹਾਨੂੰ ਕਹਿੰਦੇ ਫੋਨ ਤੇ ਗੇਮਾਂ ਨਾ ਖੇਡਿਆ ਕਰੋ, ਫੋਨ ਨਾ ਦੇਖਿਆ ਕਰੋ, ਪੜ੍ਹਾਈ ਕਰਿਆ ਕਰੋ। ਦੱਸ ਕੌਣ ਸਮਝਾਵੇ ਇਹਨਾਂ ਬੱਚਿਆਂ ਨੂੰ? ਇਹ ਡਾਕਟਰ ਸਾਹਿਬ, ਆਪਣਾ ਕਿੰਨਾ ਖਰਚਾ ਆ ਜਾਊਗਾ ਜੀ?
ਚਾਰ ਪੰਜ ਲੱਖ ਰੁਪਏ ਖਰਚਾ ਆ ਜਾਊਗਾ ਭਾਈ।
ਚਾਰ ਪੰਜ ਰੁਪਏ?
ਚਾਰ ਪੰਜ ਲੱਖ ਰੁਪਏ ਭਾਈ, ਚਾਰ ਪੰਜ ਲੱਖ ਰੁਪਏ।
ਚਾਰ ਪੰਜ ਲੱਖ ਰੁਪਏ ਦਾ ਖਰਚਾ। ਓਏ ਐਨੇ ਪੈਸੇ ਮੈਂ ਕਿੱਥੋਂ ਲਿਆਉਂਗਾ ਗਰੀਬ ਬੰਦਾ? ਓਏ ਤਾਈ ਤੈਨੂੰ ਕਹਿੰਦੇ ਆ, ਫੋਨ ਨਾ ਦੇਖਿਆ ਕਰੋ ਭਾਈ, ਫੋਨ ਨਾ ਦੇਖਿਆ ਕਰੋ, ਫਿਰ ਅੱਖਾਂ ਖਰਾਬ ਹੋ ਜਾਂਦੀਆਂ ਨੇ, ਫਿਰ ਆਪਰੇਸ਼ਨ ਕਰਾਉਣਾ ਪੈਂਦਾ ਹੈ, ਫਿਰ ਐਨੇ ਪੈਸੇ ਲੱਗਦੇ ਨੇ। ਦੱਸ ਕੌਣ ਸਮਝਾਵੇ ਇਹਨਾਂ ਬੱਚਿਆਂ ਨੂੰ? ਬੜਾ ਦੁਖੀ ਕਰ ਲਿਆ, ਦੱਸ ਕੀ ਕਰਾਂ? ਇਹ ਡਾਕਟਰ ਸਾਹਿਬ, ਪੈਸੇ ਘੱਟ ਨਹੀਂ ਹੁੰਦੇ ਜੀ?
ਪੈਸੇ ਨਹੀਂ ਘੱਟ ਹੁੰਦੇ ਭਾਈ।
ਲੈ ਆਪਣਾ ਬਾਪੂ ਪੈਸੇ ਵੀ ਨਹੀਂ ਘੱਟ ਕਰ ਰਿਹਾ, ਦੱਸ ਕੀ ਕਰਾਂ ਹੁਣ ਮੈਂ ਤੇਰਾ? ਓਏ ਰਾਜੂ, ਤੂੰ ਐ ਕਰ ਪੁੱਤ, ਇਹਨੂੰ ਘਰੇ ਲੈ ਕੇ ਚੱਲ, ਮੈਂ ਨਾ ਲਿਆਉਂਦਾ ਪੈਸੇ ਮੰਗ ਕੇ, ਮੈਂ ਕਰਦਾ ਹਿੱਲਾ। ਜਾਓ ਤੁਸੀਂ ਘਰੇ, ਮੈਂ ਦੇਖਦਾ ਕੋਈ ਕਰਦਾ ਮੈਂ ਕੋਈ ਹਿੱਲਾ। ਦੱਸ ਬੜਾ ਦੁਖੀ ਕਰ ਲਿਆ ਮੁੰਡੇ ਨੇ। ਦੱਸ ਐਨੇ ਪੈਸੇ ਹੁਣ ਮੈਂ ਕਿੱਥੋਂ ਲਿਆਵਾਂ? ਉਹ ਅੱਜ ਕੱਲ ਦੇ ਬੱਚੇ ਸੁਣਦੇ ਕਿੱਥੇ ਨੇ? ਸਕੂਲ ਦੀ ਛੁੱਟੀ ਹੋਈ, ਬੈਗ ਸੁੱਟਿਆ, ਕਹਿੰਦਾ ਘਰੇ ਜਾ ਕੇ ਪਹਿਲਾਂ ਇੰਸਟਾਗ੍ਰਾਮ ਤੇ ਰੀਲਾਂ ਦੇਖਦੇ ਆ ਕਿਹੜੀ ਕਿਹੜੀ ਆ ਗਈਆਂ ਹੈ, ਫਿਰ ਫੋਨ ਤੇ ਗੇਮਾਂ, ਟੀਵੀ ਉੱਤੇ ਨਾਟਕ। ਬਈ ਪੜ੍ਹਾਈ ਕਰ ਲਓ, ਪੜ੍ਹਾਈ ਬਹੁਤ ਜ਼ਰੂਰੀ ਆ, ਪੜ੍ਹਾਈ ਤੁਹਾਡੇ ਕੰਮ ਆਊਗੀ। ਬਾਅਦ ਚ ਫੋਨ ਦੇਖ ਲਿਓ। ਫੋਨ ਦੇਖਣ ਕਰਕੇ ਅੱਖਾਂ ਖਰਾਬ ਹੁੰਦੀਆਂ ਨੇ, ਕਿੰਨਾ ਨੁਕਸਾਨ ਹੁੰਦਾ ਹੈ। ਦੱਸ ਕੌਣ ਸਮਝਾਵੇ ਇਹਨਾਂ ਬੱਚਿਆਂ ਨੂੰ? ਛੋਟੇ ਛੋਟੇ ਬੱਚਿਆਂ ਦੇ ਐਨਕਾਂ ਲੱਗੀ ਹੋਈਆਂ ਨੇ। ਦੱਸ ਕੀ ਕਰੀਏ ਬੱਚਿਆਂ ਦਾ? ਉਹ ਚੱਲ ਭਾਈ, ਪੈਸਿਆਂ ਦਾ ਹਿੱਲਾ ਤਾਂ ਕਰਨਾ ਪੈਣਾ ਹੈ। ਕਿਸੇ ਨੂੰ ਪੁੱਛ ਕੇ ਦੇਖਦਾ ਮੈਂ, ਕਰਦਾ ਕੋਈ ਪੈਸਿਆਂ ਦਾ ਹਿੱਲਾ। ਉਹ ਬਈ ਤੁਹਾਡੇ ਚੋਂ ਮੈਨੂੰ ਕੋਈ ਚਾਰ ਪੰਜ ਲੱਖ ਰੁਪਇਆ ਦੇ ਦਿਓ, ਉਹ ਮੈਨੂੰ ਨਾ ਬਹੁਤ ਜ਼ਰੂਰਤ ਆ, ਮੈਂ ਆਪਣੇ ਮੁੰਡੇ ਨੂੰ ਬਈ ਕੱਲ ਸਕੂਲ ਭੇਜਣਾ। ਉਹ ਇੱਕ ਦਿਨ ਕਹਿੰਦਾ, ਬਾਪੂ ਬਾਪੂ ਮੈਂ ਨਾ ਪੜ੍ਹ ਲਿਖ ਕੇ ਵੱਡਾ ਅਫਸਰ ਬਣਨਾ, ਵੱਡਾ ਅਫਸਰ। ਉਹਦੇ ਵਿਚਾਰੇ ਦੇ ਸੁਪਨੇ ਬਹੁਤ ਵੱਡੇ ਨੇ, ਉਹ ਵਿਚਾਰਾ ਅਨਪੜ੍ਹ ਰਹਿ ਜਾਊਗਾ। ਉਹ ਮਿੰਨਤ ਵਾਲੀ ਗੱਲ ਆਵੇ, ਉਹ ਮੈਂ ਹੱਥ ਜੋੜਦਾ, ਮੇਰਾ ਬੱਚਾ ਅਨਪੜ੍ਹ ਰਹਿ ਜਾਊਗਾ, ਉਹ ਸਕੂਲ ਨਹੀਂ ਜਾ ਪਾਊਗਾ, ਉਹਦੇ ਸੁਪਨੇ ਮਰ ਜਾਣਗੇ। ਉਹ ਕੋਈ ਤਾਂ ਮੈਨੂੰ ਪੈਸੇ ਦੇ ਦਿਓ, ਉਹ ਕੋਈ ਤਾਂ ਮੈਨੂੰ ਪੈਸੇ ਦੇ ਦਿਓ, ਉਹ ਕੋਈ ਤਾਂ ਮੈਨੂੰ ਪੈਸੇ।
ਓਏ ਰੋ ਨਾ, ਬਾਪੂ ਆਂਦਾ ਪੈਸੇ ਲੈ ਕੇ।
ਹੁਣ ਦੱਸ ਮੈਂ ਪੈਸਿਆਂ ਦਾ ਹਿੱਲਾ ਕਿੱਥੋਂ ਕਰਾਂ, ਦੱਸ, ਬੜਾ ਔਖਾ ਹੋ ਗਿਆ। ਉਹ ਰੋਣਾ, ਉਹ ਟੀਟੇ ਜਿਹਾ ਰੋਣਾ ਓਏ, ਉਹ ਰੋਣਾ ਓਏ ਰੋਣਾ। ਉਹ ਪੁੱਤ ਤੈਨੂੰ ਪਹਿਲਾਂ ਕਿੰਨਾ ਸਮਝਾਉਂਦਾ ਸੀ, ਉਹ ਫੋਨ ਤੇ ਗੇਮਾਂ ਨਾ ਖੇਡਿਆ ਕਰ, ਗੇਮਾਂ ਨਾ ਖੇਡਿਆ ਕਰ, ਟੀਵੀ ਤੇ ਨਾਟਕ ਨਾ ਦੇਖਿਆ ਕਰ, ਤੂੰ ਸੁਣਦਾ ਕਿੱਥੇ ਸੀ? ਸਾਰਾ ਦਿਨ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦਾ ਰਹਿੰਦਾ ਸੀ, ਫੋਨ ਤੇ ਗੇਮਾਂ ਖੇਡਦਾ ਰਹਿੰਦਾ, ਕਦੀ ਪਬਜੀ ਗੇਮ। ਕਿੰਨਾ ਸਮਝਾਉਂਦਾ ਸੀ ਬਈ ਪੜ੍ਹਾਈ ਕਰ ਲੈ, ਪੜ੍ਹਾਈ ਕਰ ਲੈ, ਸਕੂਲ ਲੱਗ ਜਾ, ਪਰ ਤੈਨੂੰ ਲੇਟ ਸਮਝ ਆਈ। ਪੁੱਤਰੀ ਅੱਖਾਂ ਖਰਾਬ ਹੋ ਗਈਆਂ, ਹੁਣ ਦੱਸ ਇੰਨੇ ਪੈਸੇ ਮੈਂ ਕਿੱਥੋਂ ਲੈ ਕੇ ਆਵਾਂ? ਉਹ ਰਾਜੂ ਪੁੱਤ ਤੂੰ ਮੇਰੇ ਕੋਲ ਇੱਥੇ ਆ ਓਏ, ਇੱਥੇ ਆ। ਉਹ ਕੀ ਦੱਸਾਂ ਰਾਜੂ ਪੁੱਤ, ਅੱਜ ਨਾ ਮੈਂ ਪਿੰਡ 'ਚ ਸਾਰਿਆਂ ਕੋਲ ਜਾਇਆ ਆ, ਕੱਲੇ ਕੱਲੇ ਦੇ ਘਰੇ ਜਾਇਆ ਆ, ਪਰ ਕਿਸੇ ਨੇ ਮੰਗੇ ਤੋਂ ਪੁੱਤ ਆਪਾਂ ਨੂੰ ਇੱਕ ਰੁਪਈਆ ਤੱਕ ਨਹੀਂ ਦਿੱਤਾ ਪੁੱਤ ਓਏ। ਉਹ ਬੜਾ ਔਖਾ ਹੋ ਗਿਆ ਪੁੱਤ, ਹੁਣ ਦੱਸ ਇਹਦੀ ਅੱਖਾਂ ਦਾ ਇਲਾਜ ਕਿਵੇਂ ਕਰਾਵਾਂ, ਉਹ ਕਿੱਥੋਂ ਐਨੇ ਪੈਸੇ ਲਿਆਵਾਂ ਪੁੱਤ, ਮੈਂ ਗਰੀਬ ਬੰਦਾ। ਉਹ ਪੁੱਤ ਇਹਦੇ ਵਿੱਚ ਨਾ ਇੱਕ ਤੁਹਾਡੇ ਦੋਨਾਂ ਦਾ ਕੋਈ ਕਸੂਰ ਨਹੀਂ ਓਏ, ਸਾਰਾ ਕਸੂਰ ਤਾਂ ਤੇਰੇ ਬਾਪੂ ਦਾ ਪੁੱਤ ਓਏ, ਓਏ ਸਾਰਾ ਕਸੂਰ ਤਾਂ ਰਾਜੂ ਪੁੱਤ ਮੇਰਾ ਓਏ, ਓਏ ਸਾਰਾ ਕਸੂਰ ਤਾਂ ਮੇਰਾ। ਉਹ ਤੁਹਾਨੂੰ ਪੁੱਤ ਮੈਂ ਦੱਸਦਾ ਮੇਰੀ ਜ਼ਿੰਦਗੀ ਦੀ ਅਸਲ ਕਹਾਣੀ, ਉਹ ਅਸਲ ਸੱਚਾਈ ਦੱਸਦਾ। ਉਹ ਜਦ ਮੈਂ ਛੋਟਾ ਸੀ ਨਾ ਐਡਕ, ਸਕੂਲ ਤਾਂ ਮੈਂ ਵੀ ਗਿਆ ਸੀ। ਮੇਰਾ ਬਾਪੂ ਮੈਨੂੰ ਬੜੇ ਖੁਸ਼ੀ ਦੇ ਨਾਲ ਸਕੂਲ ਭੇਜਦਾ, ਕਹਿੰਦਾ ਪੁੱਤ ਸਕੂਲ ਜਾ, ਪੜ੍ਹ ਲਿਖ ਕੇ ਨਾ ਵੱਡਾ ਅਫਸਰ ਬਣ ਜਾਏਗਾ, ਨਹੀਂ ਸਾਡੇ ਵਾਂਗੂ ਇੱਥੇ ਮਜ਼ਦੂਰੀਆਂ ਦਿਹਾੜੀਆਂ ਕਰਦਾ ਫਿਰੇਗਾ। ਬਈ ਮੈਂ ਸਕੂਲ ਤਾਂ ਚਲਿਆ ਜਾਂਦਾ, ਪਰ ਮੈਂ ਛੋਟੇ ਹੁੰਦੇ ਸ਼ਰਾਰਤਾਂ ਬਹੁਤ ਕਰਦਾ ਸੀ, ਮੇਰਾ ਪੜ੍ਹਾਈ 'ਚ ਮਨ ਨਾ ਲੱਗਦਾ। ਕਈ ਵਾਰੀ ਮੈਂ ਸਕੂਲ 'ਚੋਂ ਭੱਜ ਜਾਂਦਾ ਤੇ ਕਈ ਕਈ ਦਿਨ ਮੈਂ ਸਕੂਲ ਨਾ ਆਉਂਦਾ। ਮੇਰੇ ਟੀਚਰ, ਮੇਰੇ ਗੁਰੂ, ਅਧਿਆਪਕ ਹਰ ਰੋਜ਼ ਸਮਝਾਉਂਦੇ ਕਿ ਪੁੱਤ ਤੂੰ ਸਕੂਲ ਆਇਆ ਕਰ, ਪੜ੍ਹਾਈ ਕਰਿਆ ਕਰ, ਪੜ੍ਹਾਈ ਬਹੁਤ ਜ਼ਰੂਰੀ ਆ, ਪੜ੍ਹਾਈ ਬਿਨਾਂ ਕੁਝ ਹੈ ਨਹੀਂ। ਪਰ ਮੈਂ ਆਪਣੇ ਟੀਚਰਾਂ ਤੇ ਗੁਰੂਆਂ ਦੀ ਕੋਈ ਗੱਲ ਨਾ ਸੁਣਦਾ। ਨਾਲੇ ਇੱਕ ਮੈਂ ਪੁੱਤ ਇੱਕ ਦਿਨ ਕੀ ਹੋਇਆ, ਲੁਕ ਛਿਪ ਕੇ ਮੈਂ ਨਸ਼ਿਆਂ ਦੇ ਵਿੱਚ ਪੈ ਗਿਆ, ਬੁਰੀ ਸੰਗਤ ਦੇ ਵਿੱਚ ਪੈ ਗਿਆ। ਇੱਕ ਦਿਨ ਮੇਰੇ ਟੀਚਰਾਂ ਨੇ ਮੈਨੂੰ ਨਸ਼ਾ ਕਰਦੇ ਦੇਖ ਲਿੱਤਾ।
ਤੇ ਪਹਿਲਾਂ ਤਾਂ ਉਹਨਾਂ ਨੇ ਮੇਰੀ ਬਹੁਤ ਪਿਟਾਈ ਕੀਤੀ ਤੇ ਨਾਲੇ ਬਾਪੂ ਨੂੰ ਬੁਲਾਇਆ ਗਿਆ ਕਿ ਆ ਦੇਖੋ, ਤੁਹਾਡਾ ਮੁੰਡਾ ਨਸ਼ੇ ਦੇ ਵਿੱਚ ਪੈ ਗਿਆ ਹੈ। ਉਹ ਇਹਨੂੰ ਸੁਧਾਰ ਲਓ, ਜੇ ਹੁਣ ਨਾ ਸੁਧਰਿਆ ਤਾਂ ਇਹਦੀ ਪੂਰੀ ਜ਼ਿੰਦਗੀ ਖਰਾਬ ਹੋ ਜਾਣੀ ਹੈ। ਮੇਰੇ ਟੀਚਰਾਂ ਦੇ ਸਮਝਾਉਣ ਦਾ ਤੇ ਪੁੱਤ ਬਾਪੂ ਦੀ ਕੁੱਟ ਦਾ ਕੁਝ ਦਿਨ ਤਾਂ ਮੇਰੇ ਉੱਤੇ ਅਸਰ ਰਿਹਾ। ਕੁਝ ਦਿਨ ਬਾਅਦ ਮੈਂ ਫਿਰ ਨਸ਼ਾ ਤੇ ਪੈ ਗਿਆ। ਤਾਂ ਟੀਚਰਾਂ ਨੇ ਇੱਕ ਕੰਮ ਕੀਤਾ ਕਿ ਇਹ ਮੁੰਡਾ ਸੁਧਰਨ ਵਾਲਾ ਨਹੀਂ ਹੈਗਾ, ਆਪਾਂ ਨੂੰ ਇਹਦਾ ਹੱਲ ਕੋਈ ਕਰਨਾ ਪੈਣਾ ਹੈ। ਤਾਂ ਉਹਨਾਂ ਨੇ ਕੀ ਕੀਤਾ, ਮੇਰੀ ਹਰਕਤਾਂ ਤੋਂ ਤੰਗ ਆ ਕੇ, ਮੇਰੇ ਤੋਂ ਦੁਖੀ ਹੋ ਕੇ, ਇੱਕ ਦਿਨ ਮੇਰਾ ਸਕੂਲ ਚੋਂ ਨਾਮ ਕੱਟ ਕੇ ਚੱਕ ਕੇ ਮੈਨੂੰ ਸਕੂਲ ਚੋਂ ਬਾਹਰ ਕਰ ਦਿੱਤਾ ਗਿਆ। ਫਿਰ ਮੇਰੇ ਬਾਪੂ ਨੇ ਕਿਹਾ ਵੀ ਚੱਲ ਕੋਈ ਗੱਲ ਨਹੀਂ, ਪੜ੍ਹਾਈ ਨਾ ਕਰ ਸਕਿਆ, ਇਹਨੂੰ ਮੈਂ ਕਿਸੇ ਕੰਮ ਦੇ ਉੱਤੇ ਲਵਾਦਾ, ਦੋ ਪੈਸੇ ਤਾਂ ਕਮਾਵੇਗਾ। ਚੱਕ ਕੇ ਮੇਰੇ ਬਾਪੂ ਨੇ ਮੈਨੂੰ ਕਿਸੇ ਦੁਕਾਨ ਦੇ ਉੱਤੇ ਲਵਾਤਾ। ਪਰ ਮੈਂ ਆਪਣੀ ਮਾੜੀ ਹਰਕਤਾਂ ਤੋਂ ਫਿਰ ਵੀ ਬਾਜ ਨਾ ਆਇਆ। ਉਹ ਜਿੱਥੇ ਕੰਮ ਕਰਦਾ ਸੀ ਨਾ, ਕੀ ਕੀਤਾ, ਉੱਥੋਂ ਪੁੱਤ ਮੈਂ ਪੂਰੇ ਪੰਜ ਹਜ਼ਾਰ ਰੁਪਏ ਚੋਰੀ ਕਰਕੇ ਬਾਹਰ ਨਸ਼ਾ ਕਰਨ ਚਲਿਆ ਗਿਆ। ਤੇ ਜਦੋਂ ਬਾਬੂ ਸੇਠ ਨੂੰ ਪਤਾ ਲੱਗਿਆ ਕਿ ਇਹਨੇ ਪੈਸੇ ਚੋਰੀ ਕੀਤੇ ਨੇ, ਤਾਂ ਉਹਨਾਂ ਨੇ ਮੈਨੂੰ ਥਾਣੇ ਦੇ ਵਿੱਚ ਦੇ ਦਿੱਤਾ ਤੇ ਇੱਕ ਸਾਲ ਦੀ ਮੈਨੂੰ ਸਜ਼ਾ ਹੋ ਗਈ। ਮੇਰੇ ਬਾਪੂ ਨੇ ਵਿਚਾਰੇ ਨੇ, ਗਰੀਬ ਬੰਦੇ ਨੇ, ਮਸੀਂ ਪੈਸੇ ਇਕੱਠੇ ਕਰਕੇ, ਮਿੰਨਤਾਂ ਕਰਕੇ ਮੇਰੀ ਜ਼ਮਾਨਤ ਕਰਵਾਈ। ਜਦੋਂ ਮੈਂ ਜੇਲ੍ਹ ਚੋਂ ਬਾਹਰ ਆਇਆ ਤੇ ਇੱਕ ਦਿਨ ਮੇਰੀ ਬਾਪੂ ਤੇ ਮੇਰੀ ਮਾਂ ਨੇ ਮੈਨੂੰ ਕੋਲ ਬਿਠਾ ਕੇ ਬੜੇ ਪਿਆਰ ਨਾਲ ਸਮਝਾਇਆ ਤੇ ਹੱਥ ਜੋੜ ਕੇ ਕਹਿੰਦੇ, ਪੁੱਤ ਓਏ ਸੁਧਰ ਜਾ, ਓਏ ਸੁਧਰ ਜਾ, ਉਹ ਸਕੂਲ ਜਾਇਆ ਕਰ ਪੁੱਤ, ਤੂੰ ਸਕੂਲ ਜਾਇਆ ਕਰ, ਇਹ ਬੁਰੀ ਆਦਤਾਂ ਛੱਡ ਦੇ, ਇਹ ਨਸ਼ੇ ਛੱਡ ਦੇ, ਇਹਨਾਂ ਵਿੱਚ ਕੁਝ ਨਹੀਂ ਰੱਖਿਆ। ਜੇ ਤੂੰ ਸਕੂਲ ਜਾਏਗਾ, ਪੜ੍ਹਾਈ ਕਰੇਗਾ, ਉਹ ਤੇਰੀ ਜ਼ਿੰਦਗੀ ਬਣ ਜੂ ਪੁੱਤ, ਨਹੀਂ ਸਾਡੇ ਵਾਂਗੂ ਠੋਕਰਾਂ ਖਾਂਦਾ ਫਿਰੇਗਾ ਜਿਵੇਂ ਅਸੀਂ ਠੋਕਰਾਂ ਖਾਂਦੇ ਫਿਰਦੇ ਆ। ਪਰ ਮੈਂ ਆਪਣੇ ਮਾਂ-ਬਾਪ ਦੀ ਕੋਈ ਗੱਲ ਨਾ ਸੁਣਦਾ, ਆਪਣੇ ਮਾਂ-ਬਾਪ ਦੀ ਕਦਰ ਨਾ ਕਰਦਾ। ਮੇਰਾ ਬਾਪੂ ਵਿਚਾਰਾ ਟੈਨਸ਼ਨ ਦੇ ਵਿੱਚ ਰਹਿਣ ਲੱਗ ਪਿਆ, ਦੁਖੀ ਰਹਿਣ ਲੱਗ ਪਿਆ। ਤਾਂ ਇੱਕ ਦਿਨ ਕੀ ਹੋਇਆ, ਮੇਰਾ ਬਾਪੂ ਵਿਚਾਰਾ ਦੁਖੀ ਰਹਿੰਦਾ ਰਹਿੰਦਾ, ਇੱਕ ਦਿਨ ਉਹਨੂੰ ਹਾਰਟ ਅਟੈਕ ਆ ਗਿਆ ਤੇ ਉਹ ਹਮੇਸ਼ਾ ਦੇ ਲਈ ਇਸ ਦੁਨੀਆ ਤੋਂ ਚਲਾ ਗਿਆ। ਹੁਣ ਮੈਂ ਇਕੱਲਾ ਰਹਿ ਚੁੱਕਿਆ ਸੀ, ਪਰ ਮੇਰੀ ਮਾਂ ਨੇ ਫਿਰ ਵੀ ਹਿੰਮਤ ਨਾ ਹਾਰੀ। ਕਹਿੰਦੇ ਜੇ ਧਰਤੀ ਉੱਤੇ ਰੱਬ ਹੈਗਾ ਤਾਂ ਆਪਣੇ ਟੀਚਰਾਂ, ਗੁਰੂਆਂ ਤੇ ਮਾਂ-ਬਾਪ ਦੇ ਰੂਪ ਦੇ ਵਿੱਚ ਹੈ। ਪੁੱਤ ਚਾਹੇ ਕਿੰਨਾ ਨਿਕੰਮਾ ਹੋ ਜੇ, ਧੀ ਚਾਹੇ ਕਿੰਨੀ ਨਿਕੰਮੀ ਹੋ ਜੇ, ਪਰ ਆਪਣੇ ਟੀਚਰਾਂ ਗੁਰੂਆਂ ਲਈ, ਆਪਣੇ ਮਾਂ-ਬਾਪ ਲਈ ਆਪਣੇ ਬੱਚੇ ਜਾਨ ਤੋਂ ਪਿਆਰੇ ਹੁੰਦੇ ਨੇ। ਤੇ ਇੱਕ ਗੱਲ ਯਾਦ ਰੱਖਿਓ ਕਿ ਆਪਾਂ ਨੂੰ ਮੰਦਿਰ, ਮਸਜਿਦ, ਗੁਰਦੁਆਰੇ ਜਾਣ ਦੀ ਲੋੜ ਨਹੀਂ। ਤੁਸੀਂ ਆਪਣੇ ਟੀਚਰਾਂ ਗੁਰੂਆਂ ਦੀ ਸੇਵਾ ਕਰ ਲਓ, ਉਹ ਆਪਣੇ ਮਾਂ-ਬਾਪ ਦੀ ਸੇਵਾ ਕਰ ਲਓ, ਉਹ ਰੱਬ ਤੁਹਾਨੂੰ ਇੱਥੇ ਹੀ ਮਿਲ ਜੂਗਾ। ਤੇ ਇੱਕ ਗੱਲ ਹੋਰ ਯਾਦ ਰੱਖਣਾ, ਜਿਸ ਦਿਨ ਤੁਸੀਂ ਆਪਣੇ ਮਾਂ-ਬਾਪ ਦੀ ਅੱਖ ਦੇ ਵਿੱਚ ਹੰਝੂ ਲਿਆ ਤੇ ਉਹਨਾਂ ਨੂੰ ਰੁਲਾਤਾ, ਤਾਂ ਉਸ ਰੱਬ ਨੇ ਵੀ ਕਦੇ ਆਪਾਂ ਨੂੰ ਮਾਫ ਨਹੀਂ ਕਰਨਾ। ਸਾਰੀ ਉਮਰ ਭਟਕਦੇ ਰਹੋਗੇ, ਕਦੇ ਰਸਤਾ ਨਹੀਂ ਲੱਭਣਾ, ਜਿਵੇਂ ਮੈਂ ਅੱਜ ਭਟਕ ਰਿਹਾ।
ਜੇ ਮੈਂ ਉਸ ਟਾਈਮ ਆਪਣੇ ਟੀਚਰਾਂ ਦੀ ਗੱਲ ਸੁਣ ਕੇ, ਆਪਣੇ ਮਾਂ-ਬਾਪ ਦੀ ਗੱਲ ਸੁਣ ਕੇ ਪੁੱਤ ਮੈਂ ਸਕੂਲ ਆਂਦਾ, ਪੜ੍ਹਾਈ ਕਰਦਾ, ਤਾਂ ਅੱਜ ਮੈਂ ਪੜ੍ਹਿਆ ਲਿਖਿਆ ਹੁੰਦਾ, ਕੋਈ ਨੌਕਰੀ ਕਰ ਰਿਹਾ ਹੁੰਦਾ ਤੇ ਪੁੱਤ ਮੇਰੇ ਕੋਲ ਦੋ ਪੈਸੇ ਹੁੰਦੇ ਤੇ ਆਪਾਂ ਆਪਣੇ ਪੁੱਤ ਦੀ ਅੱਖਾਂ ਦਾ ਇਲਾਜ ਕਰਾ ਪਾਉਂਦੇ। ਉਹ ਜੇ ਮੈਂ ਉਸ ਟਾਈਮ ਆਪਣੇ ਬਾਪੂ ਦੀ ਗੱਲ ਸੁਣ ਕੇ, ਆਪਣੇ ਮਾਂ ਦੀ ਗੱਲ ਸੁਣ ਕੇ, ਆਪਣੇ ਟੀਚਰਾਂ ਗੁਰੂਆਂ ਦੀ ਗੱਲ ਸੁਣ ਕੇ ਬੁਰੀ ਸੰਗਤ ਦੇ ਵਿੱਚ ਨਾ ਪੈਂਦਾ, ਨਸ਼ੇ ਨਾ ਕਰਦਾ, ਤਾਂ ਅੱਜ ਆਪਣੇ ਦਿਨ ਨਾ ਦੇਖਣੇ ਪੈਂਦੇ, ਅੱਜ ਆਪਣੇ ਹਾਲਾਤ ਨਾ ਹੁੰਦੇ ਪੁੱਤ। ਉਹ ਮੈਨੂੰ ਮਾਫ ਕਰ ਦਿਓ ਪੁੱਤ, ਉਹ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਪੁੱਤ ਓਏ। ਉਹ ਮੈਂ ਆਪਣੀਆਂ ਗਲਤੀਆਂ ਕਰਕੇ ਪੁੱਤ ਤੁਹਾਡੇ ਦੋਨਾਂ ਦੇ ਸੁਪਨਿਆਂ ਨੂੰ ਖਤਮ ਕਰ ਦਿੱਤਾ ਪੁੱਤ ਓਏ, ਉਹ ਦੋਨਾਂ ਦੇ ਸੁਪਨਿਆਂ ਨੂੰ ਮਾਰ ਦਿੱਤਾ ਪੁੱਤ। ਜਦੋਂ ਅੱਜ ਹੁਣ ਮੇਰੀ ਅੱਖਾਂ ਖੁੱਲ ਗਈਆਂ ਤਾਂ ਅੱਜ ਮੇਰੇ ਦੋਨੋਂ ਹੱਥ ਖਾਲੀ ਨੇ। ਕਹਿੰਦੇ ਇੱਕ ਵਾਰੀ ਲੰਘਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ, ਇਸ ਕਰਕੇ ਕਹਿੰਦੇ ਨੇ।